ਸੀ ਵੀ ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ, ਪਰ ਅੱਜ ਉਹ ਵੀਰੋ ਆਪਣੇ ਤੇ ਜਿਹੜੀ ਕਿ ਆਣ ਢੁਕਦੀ ਆ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਵਾਢੀ ਦਾ ਜ਼ੋਰ, ਕਣਕਾਂ ਦੀ ਬਿਜਾਈ ਤੇ ਝੋਨੇ ਦਾ ਸੀਜ਼ਨ ਸਾਡੇ ਸਿਰ ਤੇ, ਤੇ ਅਸੀਂ ਇਹ ਜਿਹੜੇ ਬਣਾਏ ਤਿੰਨ ਕਾਨੂੰਨ, ਇਹਨਾਂ ਦੇ ਖਿਲਾਫ ਇਹਨਾਂ ਅੰਬਾਨੀਆਂ ਅਡਾਨੀਆਂ ਦੇ ਮੌਲਾਂ ਅੱਗੇ ਆ ਕੇ ਆਪਣਾ ਰੋਸ ਪ੍ਰਦਰਸ਼ਨ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸਾਡੀ ਜੰਗੀਰ ਨੂੰ, ਸਾਡੀ ਜ਼ਮੀਨ ਨੂੰ ਵੰਗਾਰਿਆ, ਲਲਕਾਰਿਆ। ਇਸ ਲਈ ਇਤਿਹਾਸ ਗਵਾਹ ਹੈ, ਜਦੋਂ ਵੀ ਕਿਤੇ ਮੁਸੀਬਤ ਪੈਂਦੀ ਆ ਤਾਂ ਫਿਰ ਜਿਹੜੇ ਸਰਰਤ ਸੂਰਮੇ ਆ ਉਹ ਕਦੇ ਮੈਦਾਨ ਦੇ ਵਿੱਚੋਂ, ਰਣ ਭੂਮੀ ਦੇ ਵਿੱਚੋਂ ਉਹ ਵਾਪਸ ਨਹੀਂ ਮੁੜਦੇ ਹੁੰਦੇ। ਅੱਜ ਮੋਦੀ ਨੇ ਉਹਨਾਂ ਅੰਬਾਨੀਆਂ ਅਡਾਨੀਆਂ ਦੇ ਨਾਲ ਰਲ ਕੇ ਇੱਥੋਂ ਦੀਆਂ ਟ੍ਰੇਨਾਂ, ਸਾਡੇ ਰੇਲਵੇ ਟਰੈਕ ਖਾਲੀ ਕੀਤੇ ਆ, ਉਹ ਛੱਡ ਨਹੀਂ ਰਿਹਾ, ਮਾਲ ਗੱਡੀਆਂ ਚਲਾ ਨਹੀਂ ਰਿਹਾ, ਡੀਏਪੀ ਕੋਲਾ ਉਹਦੀ ਜਿਹੜੀ ਘਾਟ ਆ ਉਹ ਨਹੀਂ ਆ ਰਿਹਾ। ਤੇ ਇੱਥੋਂ ਤੱਕ ਉਹਨੂੰ ਆਏ ਆ ਵੀ ਮੈਂ ਇਹਨਾਂ ਕਿਸਾਨਾਂ ਨੂੰ ਮਨਾ ਲਿਆ, ਮੈਂ ਇਹਨਾਂ ਕਿਸਾਨਾਂ ਨੂੰ ਇਸੇ ਤਰ੍ਹਾਂ ਵੀ ਦਬਕਾ ਲਊਂਗਾ। ਇਹ ਇਹਨਾਂ ਦਾ ਭਰਮ ਹੈ, ਇਹਨਾਂ ਨੂੰ ਭੁਲੇਖਾ ਹੈ। ਹੁਣ ਸੋਚਦੇ ਤਾਂ ਉਹ ਵੀ ਹੋਣਗੇ ਜਿਨ੍ਹਾਂ ਨੇ ਕਾਨੂੰਨ ਪਾਸ ਕੀਤੇ ਆ, ਜਿਹੜੀ ਉਹ ਕਮੇਟੀ ਬਣੀ ਆ ਵੀ ਜਿਹੜੇ ਪੰਜਾਬ ਦੇ ਲੋਕ ਜਿਨ੍ਹਾਂ ਦੇ ਪਿੰਡਾਂ ਦੇ ਵਿੱਚੋਂ ਨਿੱਤ ਖੁਦਕੁਸ਼ੀ ਦੀਆਂ ਅਰਥੀਆਂ ਉੱਠਦੀਆਂ ਸੀ, ਜਿਹੜੇ ਬੜੇ ਸ਼ੌਂਕ ਨਾਲ ਮਰਦੇ ਸੀ, ਅੱਜ ਇਹ ਧਰਨਿਆਂ ਦੇ ਉੱਤੇ ਆ ਕੇ ਬੈਠੇ ਆ ਸਾਰੇ। ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰਦਾ, ਕੋਈ ਸ਼ਰਾਬ ਪੀ ਕੇ ਨਹੀਂ ਲੜਦਾ। ਇਹ ਭਲਾ ਗੱਲ ਕਿੱਧਰ ਨੂੰ ਤੁਰ ਪਈ? ਅੱਜ ਇਹਨਾਂ ਦੇ ਨੌਜਵਾਨ ਬੱਚੇ, ਇਹਨਾਂ ਦੀਆਂ ਔਰਤਾਂ, ਇਹਨਾਂ ਦੇ ਜਿਹੜੇ ਬਜ਼ੁਰਗ ਬਾਪੂ ਉਹ ਉਹ ਲੈ ਕੇ ਡਾਂਗਾਂ ਉਹ ਮੈਦਾਨ ਦੇ ਵਿੱਚ ਬੈਠੇ ਨੇ। ਇਹ ਇਹ ਭਲਾ ਵਾਪਰ ਕੀ ਗਿਆ?
ਸੋਚਦੇ ਆ ਵੀ ਇਹਨਾਂ ਨੇ ਤਾਂ ਸੋਚਿਆ ਸੀ ਜਿਵੇਂ ਬਿਹਾਰ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਇਹ ਕਾਨੂੰਨ ਲਾਗੂ ਕਰਤਾ, ਇਹ ਪੰਜਾਬ ਦੇ ਵਿੱਚ ਵੀ ਬਿੱਲ ਬਣਾਤੇ, ਬਿੱਲਾਂ ਤੇ ਥੋੜਾ ਘਣਾ ਰੌਲਾ ਪਿਆ, ਉਸ ਤੋਂ ਬਾਅਦ ਕਾਨੂੰਨ ਬਣ ਗਿਆ ਵੀ ਕਾਨੂੰਨ ਕਿਤੇ ਵਾਪਸ ਥੋੜਾ ਹੁੰਦੇ ਆ। ਨਹੀਂ, ਪੰਜਾਬ ਦੇ ਲੋਕ ਜਾਣਦੇ ਆ ਵੀ ਅਸੀਂ ਆਪਦੀ ਜਿਹੜੀ ਜੰਗੀਰ ਆ ਉਹਨੂੰ ਜਿਉਂਦੀ ਰੱਖਣਾ ਹੈ। ਉਹ ਅਸੀਂ ਜਿਹੜੀ ਸਾਡੇ ਗੁਰੂਆਂ ਨੇ ਮਾਤਾ ਧਰਤ ਮਹੱਤ ਦਾ ਰੁਤਬਾ ਦਿੱਤਾ ਜ਼ਮੀਨ ਨੂੰ, ਅਸੀਂ ਉਹ ਆਪਦੀ ਮਾਂ ਨੂੰ ਨਹੀਂ ਕਿਸੇ ਦੇ ਹੱਥੀਂ ਜਾਣ ਦੇਵਾਂਗੇ। ਅਸੀਂ ਰਿਸ਼ਤੇਦਾਰ ਦੇ ਆਏ ਤੋਂ ਸੌ ਗ੍ਰਾਮ ਵਾਲਾ ਪੈਕਟ ਆਟੇ ਦਾ ਨਹੀਂ ਖਰੀਦ ਕੇ ਲਿਆਉਣਾ। ਅਸੀਂ ਇਹਨਾਂ ਦੇ ਮੌਲਾਂ ਤੋਂ, ਰਿਸ਼ਤੇਦਾਰ ਆਇਆਂ ਤੋਂ ਪੰਜਾਹ ਗ੍ਰਾਮ ਖੰਡ ਨਹੀਂ ਖਰੀਦ ਕੇ ਲਿਆਉਣੀ, ਨਾ ਭੇਜਣ ਦੇ ਮਾਲ ਗੱਡੀਆਂ। ਹੈਗਾ ਪੰਜਾਬ ਦੇ ਵਿੱਚ ਸਾਡੇ ਹੁੰਦਾ ਸਾਰਾ ਕੁਛ। ਜਦ ਅਸੀਂ ਸੱਚ ਦੇ ਰਾਹ ਤੁਰੇ ਆ, ਜਦ ਅਸੀਂ ਸੱਚ ਨੂੰ ਕਬੂਲ ਕਰ ਲਿਆ, ਫਿਰ ਬਾਬੇ ਨਾਨਕ ਨੇ ਕਿਹਾ ਕਿ ਪਹਿਲੇ ਮਰਨ ਕਬੂਲ ਜੀਵਨ ਕੀ ਛੱਡ ਆਸ। ਫਿਰ ਜਦੋਂ ਅਸੀਂ ਮਰਨ ਕਬੂਲ ਲਿਆ, ਸਾਡੇ ਤੋਂ ਟਰੈਕਟਰਾਂ ਦੇ ਸਾਡੇ ਪੱਚੀ ਗਿਆਰਾਂ ਪੈਂਤੀ ਗਿਆਰਾਂ ਦੇ ਜੋ ਮੂੰਹ ਦਿੱਲੀ ਵੱਲ ਨੂੰ ਕਰ ਲਏ, ਅਸੀਂ ਪਹੁੰਚ ਜਾਂਗੇ ਦਿੱਲੀ। ਇੱਕ ਨਵਾਂ ਪਿੰਡ ਵਸਾਇਆ ਕਰਾਂਗੇ ਹਰ ਰੋਜ਼। ਤੁਸੀਂ ਸਾਰੀ ਵੱਡੀ ਉਮਰ ਦੇ ਬੈਠੇ ਹੋ, ਹੁਣ ਤਾਂ ਗੱਡੀਆਂ ਵਾਲੇ ਟੇਕ ਕੇ ਬਹਿ ਗਏ ਕਿ ਗੱਡੀਆਂ ਵਾਲੇ ਨਹੀਂ ਸੀ ਆਉਂਦੇ, ਸ਼ਾਮ ਨੂੰ ਆਉਂਦੇ, ਦਿਨ ਚੜ੍ਹਦੇ ਨੂੰ ਪਤਾ ਨਹੀਂ ਕਿੱਧਰ ਤੁਰ ਜਾਂਦੇ ਸੀਗੇ ਲੱਦ ਕੇ ਸਮਾਨ ਆਪਦਾ, ਉਹ ਟੇਕ ਕੇ ਨਹੀਂ ਸੀ ਬਹਿੰਦੇ। ਇਹ ਭੁਲੇਖਾ ਮੋਦੀ ਦਾ ਕੱਢ ਦਿਓ ਜਿਹੜੇ ਮਨਾਂ ਦੇ ਵਿੱਚੋਂ ਵੀ ਮੈਂ ਪਤਾ ਨਹੀਂ ਟ੍ਰੇਨਾਂ ਨਾ ਚਲਾਊਂ ਤੇ ਇਹਨਾਂ ਤੋਂ ਦਿੱਲੀ ਨਹੀਂ ਪਹੁੰਚਿਆ ਜਾਣਾ। ਅਸੀਂ ਉਹ ਉਹ ਨਵੇਂ ਪਿੰਡ ਵਸਾਵਾਂਗੇ ਪਿੰਡਾਂ ਦੇ ਵਿੱਚ। ਸਾਡੇ ਮੀਡੀਆ ਰਾਹੀਂ ਗੱਲਾਂ ਹੋਣਗੀਆਂ ਲੋਕਾਂ 'ਚ ਵੀ ਆਹ ਜਿਹੜੇ ਦਿੱਲੀ ਨੂੰ ਜਾਂਦੇ ਨੇ, ਆਹ ਟਰੈਕਟਰਾਂ ਵਾਲੇ, ਆਹ ਝੰਡਿਆਂ ਵਾਲੇ, ਆਹ ਹਰੀਆਂ ਪੱਗਾਂ ਵਾਲੇ, ਆਹ ਬਸੰਤੀ ਬਸੰਤੀ ਚੁੰਨੀਆਂ ਵਾਲੇ, ਆਹ ਹਰੀਆਂ ਚੁੰਨੀਆਂ ਵਾਲੀਆਂ ਮਾਵਾਂ। ਸ਼ਾਂਤਮਈ ਸੰਘਰਸ਼ ਰੱਖਾਂਗੇ। ਜੇਕਰ ਲੋੜ ਪਈ ਜੂਝਣ ਦੀ ਤੇ ਫਿਰ ਭਰਾਵੋ ਯਕੀਨੀ ਹੋਣਾ ਵੀ ਸਾਡੇ ਮੈਦਾਨ ਦੇ ਵਿੱਚੋਂ ਕੋਈ ਸੂਰਮਾ ਭੱਜੂਗਾ ਨਹੀਂ।
ਭਲਾ ਕਿਉਂ ਨਹੀਂ ਭੱਜੂਗਾ? ਅਸੀਂ ਬਹੁਤ ਕੁਝ ਸਿੱਖਿਆ ਸਿੱਖ ਇਤਿਹਾਸਾਂ ਦੇ ਵਿੱਚੋਂ। ਜਦੋਂ ਬਿਪਤਾ ਦੀ ਘੜੀ ਆਣ ਪਈ ਸੀ, ਜਦੋਂ ਭਾਈ ਮਹਾ ਸਿੰਘ ਵਰਗੇ ਆਪਦੇ ਘਰੀ ਆਏ ਸੀ, ਤਾਂ ਉਹ ਜਿਹੜੀਆਂ ਬੈਠੀਆਂ ਸੀ ਘਰਾਂ ਦੇ ਵਿੱਚ ਮਾਵਾਂ, ਉਹ ਮਾਈ ਭਾਗੋ ਵਰਗੀਆਂ ਨੇ ਕਿਹਾ ਸੀ ਵੀ ਆਹ ਚੱਕੋ ਚੂੜੀਆਂ, ਆਹ ਪਾਓ ਚੂੜੀਆਂ, ਅਸੀਂ ਮੈਦਾਨ ਦੇ ਜੰਗ 'ਚ ਜਾਂਦੀਆਂ, ਅਸੀਂ ਜੂਝਾਂਗੀਆਂ, ਤੇ ਉਹ ਜੂਝੀਆਂ ਵੀ ਆ। ਸਾਡੇ ਆਗੂਆਂ ਨੇ, ਸਾਡੀ ਇਸ ਲਹਿਰ ਨੇ ਉਹ ਸਿੱਖ ਧਰਮ ਤੋਂ ਸਿੱਖਿਆ ਵੀ ਅੱਜ ਅਸੀਂ ਮਾਈ ਭਾਗੋਆਂ ਨੂੰ ਨਾਲ ਲੈ ਕੇ, ਲਾਈਟ ਚਲੀ ਗਈ, ਮੈਂ ਕਹਿੰਦਾ ਲਾਈਟ ਚਲੀ ਗਈ।